ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਪੰਜਾਬੀਆਂ ਦਾ ਖਾਣਾ ਤੇ ਪੰਜਾਬੀਆਂ ਦਾ ਗਾਣਾ, ਦੋਵੇਂ ਚੀਜ਼ਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀਆਂ ਦੇ ਗਾਣੇ ਦੇ ਬਾਰੇ। ਗਾਣ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਈ ਗਾਉਣ ਵਾਲੇ ਇਹੋ ਜਿਹੇ ਜਿਨ੍ਹਾਂ ਨੇ ਪੰਜਾਬੀਆਂ ਦੇ ਦਿਲਾਂ ਦੇ ਉੱਪਰ ਦਹਾਕਿਆਂ ਤੱਕ ਰਾਜ ਕੀਤਾ, ਜਿਨ੍ਹਾਂ ਦੇ ਵਿੱਚ ਜਨਾਬ ਸਰਦੂਲ ਸਿਕੰਦਰ, ਹੰਸਰਾਜ ਹੰਸ, ਗੁਰਦਾਸ ਮਾਨ ਸਾਹਿਬ, ਮਨਮੋਹਨ ਵਾਰਸ ਭਾਜੀ ਹੋ ਗਏ। ਤੇ ਲੇਕਿਨ ਆਪਾਂ ਜਿਨ੍ਹਾਂ ਦੀ ਗੱਲ ਅੱਜ ਕਰਨੀ ਆ, ਆਪਾਂ ਗੱਲ ਕਰਨੀ ਉਹਨਾਂ ਗਾਇਕਾਂ ਦੀ ਜਿਨ੍ਹਾਂ ਨੇ ਇੱਕ ਅੱਧਾ ਗਾਣਾ ਜਾਂ ਇੱਕ ਅੱਧੀ ਐਲਬਮ ਤਾਂ ਇੰਨੀ ਕੁ ਜ਼ਿਆਦਾ ਹਿੱਟ ਹੋਈ ਵੀ ਉਹਨਾਂ ਦੇ ਨਾਂ ਦੀ ਤੂਤੀ ਬੋਲਣ ਲੱਗ ਗਈ। ਉਸ ਤੋਂ ਬਾਅਦ ਉਹ ਕਲਾਕਾਰ ਆਪਣਾ ਨਾਮ ਮੇਨਟੇਨ ਨਹੀਂ ਰੱਖ ਪਾਏ ਤੇ ਗਾਇਕੀ ਦੀ ਮੰਡੀ ਦੇ ਵਿੱਚੋਂ ਡਾਇਨਾਸੌਰਾਂ ਦੇ ਵਾਂਗੂ ਲੁਪਤ ਹੋ ਗਏ ਤੇ ਮੁੜ ਕੇ ਭਾਲੇ ਨਹੀਂ ਆਏ। ਅੱਜ ਆਪਾਂ ਉਹਨਾਂ ਗਾਇਕਾਂ ਦੇ ਬਾਰੇ ਗੱਲ ਕਰਾਂਗੇ। ਇਸ ਫਹਿਰਿਸਤ ਦੇ ਵਿੱਚ ਜਿਹੜਾ ਪਹਿਲਾ ਨਾਮ ਮੇਰੇ ਜ਼ਿਹਨ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ, ਉਹ ਹੈ ਜਸਵੀਰ ਮਹਿਰਮ। ਜਦੋਂ ਅਸੀਂ ਨਿੱਕੇ ਹੁੰਦੇ ਸੀਗੇ, ਉਦੋਂ ਵਿਆਹਾਂ ਦੀਆਂ VCR ਦੀਆਂ ਫਿਲਮਾਂ ਬਣਦੀਆਂ ਹੁੰਦੀਆਂ ਸੀ, ਉਹਦੇ ਵਿੱਚ ਜਸਵੀਰ ਮਹਿਰਮ ਦਾ ਗਾਣਾ ਇੱਕ ਪੱਕਾ ਹੀ ਹੁੰਦਾ ਸੀ। ਉਹ ਗਾਣਾ ਹੁੰਦਾ ਸੀ, "ਤੇਰੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ।" ਉਹ ਗਾਣਾ ਬਹੁਤ ਵੱਡਾ ਹਿੱਟ ਹੋਇਆ, ਲੇਕਿਨ ਉਸ ਤੋਂ ਬਾਅਦ ਜਸਵੀਰ ਮਹਿਰਮ ਗਾਇਕੀ ਦੇ ਖੇਤਰ ਦੇ ਵਿੱਚ ਆਪਾਂ ਨੂੰ ਬਾਹਲੇ ਐਕਟਿਵ ਨਜ਼ਰ ਨਹੀਂ ਆਏ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਜਿਹੜਾ ਨਾਮ ਮੇਰੇ ਜ਼ਿਹਨ 'ਚ ਆਇਆ, ਉਹ ਹੈਗਾ ਰਣਜੀਤ ਵਿਰਕ। ਉਹਨਾਂ ਦਾ ਇੱਕ ਗਾਣਾ ਬਹੁਤ ਵੱਡਾ ਹਿੱਟ ਹੋਇਆ ਸੀ, "ਹੁਣ ਮਰ ਜਾਣੀ ਏ ਬੁਲਾਇਆਂ ਵੀ ਨਹੀਂ ਬੋਲਦੀ।" ਉਹ ਵੀ ਗਾਣਾ ਆਪਣੇ ਆਪ ਦੇ ਵਿੱਚ ਐਡਾ ਹਿੱਟ ਹੋਇਆ, ਉਹ ਗਾਣਾ ਵੀ ਆਪਣੇ ਆਪ ਦੇ ਵਿੱਚ ਐਡਾ ਹਿੱਟ ਹੋਇਆ ਸੀ ਕਿ ਇੱਕ ਵਾਰ ਇਸ ਕਲਾਕਾਰ ਦੀ ਤੂਤੀ ਬੋਲਣ ਲੱਗ ਗਈ, ਲੇਕਿਨ ਬਹੁਤ ਜਲਦੀ ਹੀ ਇਹ ਕਲਾਕਾਰ ਆਪਣੇ ਗ੍ਰਾਫ ਨੂੰ ਮੇਨਟੇਨ ਨਹੀਂ ਰੱਖ ਪਾਇਆ ਤੇ ਇਹ ਵੀ ਗਾਇਕੀ ਦੀ ਮੰਡੀ ਦੇ ਵਿੱਚੋਂ ਲੁਪਤ ਹੋ ਗਿਆ। ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਇੱਕ ਦੌਰ ਆਇਆ ਸੀ ਮਿਊਜ਼ਿਕ ਬੈਂਡ ਦਾ। ਇਸ ਲੜੀ ਦੇ ਵਿੱਚ ਤੀਜਾ ਨਾਮ ਜਿਹੜਾ ਮੇਰੇ ਚੇਤੇ ਆ ਰਿਹਾ, ਉਹ ਹੈ ਗਾਇਕ ਕੁਲਵੀਰ। ਅੱਜ ਵੀ ਵਿਆਹਾਂ ਦੇ ਵਿੱਚ ਡੀਜੇ ਦੇ ਉੱਪਰ ਉਹਨਾਂ ਦਾ ਗਾਣਾ "ਮੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ", ਇਹ ਗਾਣਾ ਅੱਜ ਵੀ ਵੱਜਦਾ। ਲੇਕਿਨ ਕੁਲਵੀਰ ਅੱਜ ਕੱਲ੍ਹ ਕਿੱਥੇ ਆ, ਕੀ ਕਰ ਰਿਹਾ ਗਾਇਕੀ ਦੇ ਵਿੱਚ, ਉਹਦਾ ਕੋਈ ਉਸ ਮੁਕਾਬਲੇ ਦਾ ਨਾਮ ਹੈ ਨਹੀਂ ਜਿੱਡਾ ਇਸ ਗਾਣੇ ਤੋਂ ਬਾਅਦ ਬਣਿਆ ਸੀ। ਇਹ ਗਾਣਾ ਕੀ, ਇਹ ਪੂਰੀ ਐਲਬਮ ਹੀ ਉਹਨਾਂ ਦੀ ਸੁਪਰ ਡੁਪਰ ਹਿੱਟ ਰਹੀ ਸੀ। ਇਹਦੇ ਵਿੱਚ ਹੋਰ ਵੀ ਗਾਣੇ ਜਿਵੇਂ "ਜਾ ਜਾ ਵੇ ਤੈਨੂੰ ਦਿਲ ਦਿੱਤਾ", ਇਹ ਪੂਰੀ ਐਲਬਮ ਵਧੀਆ ਰਹੀ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਚੱਲਣ ਚੱਲਿਆ ਸੀ ਮਿਊਜ਼ਿਕ ਬੈਂਡ ਦਾ, ਦੋ ਤਿੰਨ ਚਾਰ ਜਣੇ ਰਲ ਕੇ ਇੱਕ ਗਰੁੱਪ ਬਣਾ ਕੇ ਗਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਵਿੱਚ ਇੱਕ ਨਾਮ ਬੜਾ ਮਸ਼ਹੂਰ ਹੋਇਆ ਸੀ ਸਹੋਤਾ ਬ੍ਰਦਰ ਦਾ। ਉਹਨਾਂ ਦਾ ਗਾਣਾ ਇੱਕ ਆਇਆ ਸੀ, "ਤੇਰੀ ਮੇਰੀ ਗੱਲ ਬਣ ਗਈ", "ਮਾਹੀ ਕਿਉਂ ਨਹੀਂ ਆਇਆ।" ਉਹ ਗਾਣੇ ਉਹਨਾਂ ਦੇ ਬਹੁਤ ਹਿੱਟ ਹੋਏ, ਬਹੁਤ ਨਾਮ ਹੋਇਆ ਉਹਨਾਂ ਦਾ। ਲੇਕਿਨ ਉਸ ਤੋਂ ਬਾਅਦ ਉਹ ਵੀ ਭਰਾ ਜਿਹੜੇ ਸਹੋਤਾ ਬ੍ਰਦਰ, ਉਹ ਵੀ ਗਾਇਬ ਹੋ ਗਏ। ਫਿਰ ਇੱਕ ਆਏ ਸੀਗੇ ਜੱਸੀ ਬ੍ਰਦਰ ਕਰਕੇ, ਉਸ ਤੋਂ ਬਾਅਦ ਇੱਕ ਭਰਾਵਾਂ ਦਾ ਹੋਰ ਗਰੁੱਪ ਆਇਆ ਸੀ, ਉਹਨਾਂ ਦਾ ਗਾਣਾ ਬਹੁਤ ਹਿੱਟ ਹੋਇਆ ਸੀ, ਜਿੰਦ ਮੇਰੀ ਮਾਹੀ ਮਾਹੀ ਕੂਕਦੀ, ਚੋਰੀ ਚੋਰੀ ਕੋਠੇ ਉੱਤੇ ਆ ਜਾ ਗੋਰੀਏ ਚੰਨ ਚੜ੍ਹਿਆ। ਇਹ ਐਲਬਮ ਤੋਂ ਬਾਅਦ ਇਹ ਭਰਾ ਵੀ ਗਾਇਬ ਹੋ ਗਏ। ਫਿਰ ਇੱਕ ਮਿਊਜ਼ਿਕ ਬੈਂਡ ਆਇਆ ਸੀ ਮੁਸਾਫਿਰ, ਉਹਨਾਂ ਦਾ ਇੱਕ ਗਾਣਾ ਬਹੁਤ ਹਿੱਟ ਹੋਇਆ ਸੀ, ਮੇਰਾ ਰਾਂਝਾ ਪੱਲੇ ਪਾ ਦੇ ਮਾਏ, ਮੈਂ ਕੁਝ ਹੋਰ ਨਾ ਮੰਗਾਂ। ਉਹ ਗਾਣੇ ਤੋਂ ਬਾਅਦ ਮੁਸਾਫਿਰ ਹੋਣੀਂ ਵੀ ਮੁਸਾਫਰ ਹੀ ਬਣ ਗਏ। ਫਿਰ ਇੱਕ ਸੈਡ ਸੌਂਗ ਗਾਣਾ ਬਹੁਤ ਮਸ਼ਹੂਰ ਹੋਇਆ ਸੀ, ਲੋਕਾਂ ਨੂੰ ਲੱਗਦਾ ਸੀ ਕਿ ਇੱਕ ਦੂਸਰਾ ਧਰਮਪ੍ਰੀਤ ਪੈਦਾ ਹੋ ਗਿਆ। ਉਹ ਗਾਣਾ ਸੀ, ਤੂੰ ਤਾਂ ਮਾਰਨੇ ਦੇ ਵਿੱਚ ਕੋਈ ਕਸਰ ਨਾ ਛੱਡੀ, ਬਸ ਰੱਬ ਲਈ ਰੱਖ ਲਈ। ਏਕਨੂਰ ਸਿੱਧੂ ਮੁੰਡਾ ਗਾਇਕ ਸੀਗਾ, ਉਹ ਗਾਣਾ ਬਹੁਤ ਹਿੱਟ ਹੋਇਆ। ਉਸ ਤੋਂ ਬਾਅਦ ਏਕਨੂਰ ਸਿੱਧੂ ਨੇ ਹੋਰ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਆਪਣੇ ਉਹ ਪਹਿਲੇ ਜਿਹੜੇ ਸਥਾਪਿਤ ਕੀਤੇ ਰਿਕਾਰਡ ਨੂੰ ਬਰਾਬਰ ਨਹੀਂ ਕਰ ਪਾਇਆ ਤੇ ਉਹ ਵੀ ਹੌਲੀ ਹੌਲੀ ਇਸ ਮੰਡੀ ਦੇ ਵਿੱਚੋਂ ਲੁਪਤ ਹੋ ਗਿਆ। ਫਿਰ 10 ਕੁ ਸਾਲ ਪਹਿਲਾਂ ਇੱਕ ਗਾਣਾ ਹੋਰ ਬਹੁਤ ਹਿੱਟ ਹੋਇਆ ਸੀ ਮਨਿੰਦਰ ਬਾਠ ਦਾ, ਜਦ ਕੋਈ ਨਾਰ ਯਾਰ ਨਾਲ ਬੇਵਫਾਈਆਂ ਕਰਦੀ ਹੈ, ਉਹਦੇ ਵੱਲ ਵੇਖ ਕੇ ਤੇਰਾ ਚੇਤਾ ਆ ਜਾਂਦਾ। ਇਹ ਗਾਣਾ ਵੀ ਉਸ ਟਾਈਮ ਬਹੁਤ ਵੱਡਾ ਹਿੱਟ ਹੋਇਆ ਸੀ, ਪਰ ਉਸ ਹਿੱਟ ਤੋਂ ਬਾਅਦ ਮਨਿੰਦਰ ਬਾਠ ਵੀ ਕਿਤੇ ਨਾ ਕਿਤੇ ਆਪਣੇ ਇਸ ਗ੍ਰਾਫ ਨੂੰ ਮੇਨਟੇਨ ਨਹੀਂ ਰੱਖ ਪਾਇਆ ਤੇ ਉਹ ਵੀ ਗਾਇਕੀ ਦੀ ਮੰਡੀ ਦੇ ਵਿੱਚੋਂ ਲੁਪਤ ਹੋ ਗਿਆ। ਤੇ ਫਿਰ ਇੱਕ ਦੌਰ ਮਿਸ ਪੂਜਾ ਦੇ ਵਿੱਚ ਆਇਆ ਸੀਗਾ ਦੁਗਾਣਿਆਂ ਦਾ। ਉਸ ਸਮੇਂ ਤਾਂ ਬਹੁਤ ਕਲਾਕਾਰ ਆਏ ਸੀ, ਜਿਨ੍ਹਾਂ ਦੇ ਵਿੱਚ ਝੋਨਾ ਲਾਣਾ, ਜਿਨ੍ਹਾਂ ਦੇ ਵਿੱਚ ਪਾਣੀ ਹੋ ਗਏ ਡੂੰਘੇ, ਝੋਨਾ ਲਾਣਾ ਛੱਡ ਦੇਣ ਵਾਲਾ ਗਾਣੇ ਨਾਲ ਹਿੱਟ ਹੋਇਆ ਛਿੰਦਾ ਸ਼ੌਂਕੀ, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ ਤੇ ਜਾਂ ਪਿੰਡ ਛੱਡ ਚੰਡੀਗੜ੍ਹ ਲੈ ਲਏ ਦਾਖਲੇ ਤੇਰੇ ਕਰਕੇ। ਇਹ ਗਾਣੇ ਬਹੁਤ ਹਿੱਟ ਰਹੇ ਪ੍ਰੀਤ ਬਰਾੜ ਦੇ। ਉਹ ਤੋਂ ਬਾਅਦ ਪ੍ਰੀਤ ਬਰਾੜ ਹੋਣੀਂ ਵੀ ਗਾਇਬ ਹੋ ਗਏ। ਤੇ ਇਹ ਸੀਗੇ ਕੁਝ ਉਹ ਗਾਇਕ ਜਿਹੜੇ ਮੇਰੇ ਚੇਤੇ ਚ ਆਏ ਵੀ ਇੱਕ ਅੱਧਾ ਜਾਂ ਇੱਕ ਅੱਧੀ ਐਲਬਮ ਵੱਡੀ ਹਿੱਟ ਦੇਣ ਤੋਂ ਬਾਅਦ ਗਾਇਬ ਹੋ ਗਏ। ਤੁਹਾਡੇ ਜ਼ਿਹਨ ਦੇ ਵਿੱਚ ਵੀ ਕੋਈ ਇਹੋ ਜਿਹਾ ਗਾਇਕ ਹੋਵੇ ਜਿਹੜਾ ਇਸ ਲੜੀ ਦੇ ਵਿੱਚ ਸਾਡੇ ਤੋਂ ਪੁਰਾਣਾ ਰਹਿ ਗਿਆ ਹੋਵੇ, ਸਾਡੇ ਚਿੱਤ 'ਚੋਂ ਵਿਸਰ ਗਿਆ ਹੋਵੇ, ਤੁਸੀਂ ਉਹ ਗਾਇਕ ਦਾ ਨਾਮ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।